ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਫਿਰ ਨਵੇਂ ਟੌਪਿਕ ਤੇ ਵੀਡੀਓ। ਤੇ ਅੱਜ ਆਪਾਂ ਦਹੀਂ ਜਮਾਉਣ ਦਾ ਤਰੀਕਾ ਦੱਸਾਂਗੇ ਜੀ ਤੁਹਾਨੂੰ। ਤੇ ਸਿਰਫ ਆਪਾਂ 15 ਮਿੰਟ ਦੇ ਵਿੱਚ ਦਹੀਂ ਜਮਾਵਾਂਗੇ। ਤੇ 15 ਮਿੰਟ ਦੇ ਵਿੱਚ ਦਹੀਂ ਜਮਾ ਕੇ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਜਿਵੇਂ ਕਿ ਕਈ ਵਾਰ ਜੀ ਆਪਾਂ ਨੂੰ ਦਹੀਂ ਦੀ ਅਚਾਨਕ ਹੀ ਲੋੜ ਹੁੰਦੀ ਹੈਗੀ, ਕਈ ਵਾਰ ਘਰੇ ਮਹਿਮਾਨ ਆ ਜਾਂਦੇ ਆ ਤੇ ਜਾਂ ਆਪਾਂ ਨੂੰ ਵੀ ਖੁਦ ਲੋੜ ਹੁੰਦੀ ਹੈ ਦਹੀਂ ਖਾਣ ਦੀ ਪਰੌਂਠੇ ਵਗੈਰਾ ਨਾਲ, ਤਾਂ ਆਪਾਂ ਦੁਕਾਨਾਂ ਵਗੈਰਾ ਤੇ ਜਾਂਦੇ ਆ ਤਾਂ ਕਈ ਵਾਰ ਦੁਕਾਨਾਂ ਤੋਂ ਵੀ ਨਹੀਂ ਮਿਲਦੀ ਜੀ ਦਹੀਂ। ਤੇ ਇਸ ਤਰੀਕੇ ਨਾਲ ਆਪਾਂ ਸਿਰਫ 15 ਮਿੰਟਾਂ ਵਿੱਚ ਤੁਰਤ ਆਪਾਂ ਦਹੀਂ ਘਰ 'ਚ ਜਮਾ ਸਕਦੇ ਆਂਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਦਹੀਂ ਜਮਾਉਣ ਲਈ ਆਪਾਂ ਨੇ ਲਿੱਤਾ ਜੀ ਦੁੱਧ, ਤੇ ਦੁੱਧ ਨੂੰ ਆਪਾਂ ਪੁਣ ਕੇ ਤੇ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਉਬਾਲਣ ਤੋਂ ਪਹਿਲਾਂ ਹੀ ਦੁੱਧ ਪੁਣਨਾ ਬਹੁਤ ਜ਼ਰੂਰੀ ਹੁੰਦਾਗਾ, ਕਿਉਂਕਿ ਕਈ ਵਾਰ ਕੋਈ ਜਿਵੇਂ ਕੋਈ ਕਣ ਵਗੈਰਾ ਹੁੰਦੇ ਜਾਂ ਕੋਈ ਮੱਖੀ ਮੱਛਰ ਹੁੰਦਾਗਾ ਦੁੱਧ ਦੇ ਵਿੱਚ, ਤਾਂ ਇਹ ਨਿਕਲ ਜਾਂਦਾਗਾ ਇਸ ਤਰੀਕੇ ਨਾਲ ਪੁਣ ਕੇ। ਤੇ ਹੁਣ ਆਪਾਂ ਇੰਨੀ ਕੁ ਦਹੀਂ ਜਮਾਵਾਂਗੇ ਜੀ। ਤੇ ਇੰਨਾ ਕੁ ਦੁੱਧ ਆਪਾਂ ਨੇ ਪੁਣ ਲਿਆ ਤੇ ਹੁਣ ਆਪਾਂ ਗੈਸ ਔਨ ਕਰ ਲਾਂਗੇ। ਤੇ ਇੱਧਰ ਜੀ ਆਪਾਂ ਦੁੱਧ ਨੂੰ ਗਰਮ ਹੋਣ ਲਈ ਰੱਖਤਾ ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਾਂਗੇ ਜੀ, ਜਿਵੇਂ ਆਪਾਂ ਡੇਲੀ ਵਰਤੋਂ ਲਈ ਰੂਟੀਨ 'ਚ ਦਹੀਂ ਜਮਾਉਣ ਲਈ ਦੁੱਧ ਉਬਾਲਦੇ ਆਂਗੇ, ਉਸ ਤਰੀਕੇ ਨਾਲ ਚੰਗੀ ਤਰ੍ਹਾਂ ਉਬਾਲ ਲੈਣਾਗਾ, ਤਾਂ ਕਿ ਜਿਹੜਾ ਇਹਦੇ ਵਿੱਚ ਥੋੜਾ ਬਹੁਤਾ ਪਾਣੀ ਹੋਊਗਾ ਉਹ ਭਾਫ ਦੀ ਤਰ੍ਹਾਂ ਉੱਡ ਜੇ ਤੇ ਇਕੱਲਾ ਦੁੱਧ ਦੁੱਧ ਰਹਿ ਜੇ, ਗਾੜੀ ਦਹੀਂ ਜੰਮ ਜੂਗੀ ਗਾੜੇ ਦੁੱਧ ਦੀ ਜੀ। ਆਪਾਂ ਇੱਧਰ ਲੈ ਲੈਣਾ ਇੱਕ ਬਰਤਨ ਦਹੀਂ ਜਮਾਉਣ ਵਾਸਤੇ, ਜਿਵੇਂ ਇਹ ਆਪਾਂ ਮਿੱਟੀ ਦਾ ਬਰਤਨ ਲੈਤਾਗਾ। ਤੇ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਏ ਨਿੰਬੂ ਤੇ ਨਮਕ ਪਾ ਕੇ। ਮਿੱਟੀ ਦੇ ਬਰਤਨ ਨੂੰ ਆਪਾਂ ਕਦੇ ਵੀ ਸਾਬਣ ਦੇ ਨਾਲ ਨਹੀਂ ਸਾਫ਼ ਕਰਨਾ ਹੈਗਾ ਜੀ, ਤੇ ਨਿੰਬੂ ਤੇ ਨਮਕ ਦੇ ਨਾਲ ਹੀ ਸਾਫ਼ ਕਰਨਾਗਾ ਤੇ ਬਹੁਤ ਵਧੀਆ ਸਾਫ਼ ਹੋ ਜਾਂਦਾਗਾ ਮਿੱਟੀ ਦਾ ਬਰਤਨ। ਤੇ ਇਹਦੇ ਲਈ ਆਪਾਂ ਨੂੰ ਸਪੈਸ਼ਲ ਮਿੱਟੀ ਦਾ ਬਰਤਨ ਹੀ ਚਾਹੀਦਾ ਦਹੀਂ ਜਮਾਉਣ ਲਈ। ਤੇ ਹੁਣ ਆਪਾਂ ਇਹ ਲਈਏ ਦਹੀਂ ਜਾਗ ਵਾਸਤੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਪਹਿਲਾਂ ਦਹੀਂ ਨੂੰ। ਤੇ ਇਹ ਦਹੀਂ ਹੈ ਜਿਹੜੀ, ਇੱਕ ਚਮਚਾ ਆਪਾਂ ਇਹਦੇ ਬਰਤਨ ਦੇ ਵਿੱਚ ਪਾਵਾਂਗੇ। ਇਸ ਤਰੀਕੇ ਨਾਲ ਪਾ ਲੈਣਾ ਆਪਾਂ, ਪੂਰਾ ਇੱਕ ਚਮਚਾ ਪਾਵਾਂਗੇ ਦਹੀਂ ਦਾ ਇਹਦੇ ਵਿੱਚ ਆਪਾਂ। ਤੇ ਇਹਨੂੰ ਚੰਗੀ ਤਰ੍ਹਾਂ ਫੈਲਾ ਲਾਂਗੇ ਆਪਾਂ ਦਹੀਂ ਨੂੰ ਪੂਰੇ ਬਰਤਨ ਦੇ ਵਿੱਚ ਜੀ ਚਮਚੇ ਦੇ ਨਾਲ। ਤੇ ਦਹੀਂ ਨੂੰ ਆਪਾਂ ਚਾਰੇ ਪਾਸੇ ਇਸ ਤਰੀਕੇ ਨਾਲ ਫੈਲਾ ਲਿਆ ਜੀ ਪੂਰੇ ਬਰਤਨ ਦੇ ਵਿੱਚ। ਤੇ ਇੰਨੇ ਵਿੱਚ ਇਹ ਖੱਟਾ ਹੋ ਜਾਊਗਾ ਆਸੇ ਪਾਸੋਂ ਬਰਤਨ ਵੀ ਦਹੀਂ ਦੇ ਨਾਲ ਜਾਗ ਵਾਸਤੇ। ਤੇ ਇੱਧਰ ਆਪਾਂ ਦੁੱਧ ਘੱਟ ਤੇ ਕਰਕੇ ਉਬਾਲ ਰਹੇ ਆਂਗੇ, ਉਬਾਲੇ ਆ ਰਹੇ ਆ ਦੁੱਧ ਨੂੰ। ਚੰਗੀ ਤਰ੍ਹਾਂ ਕਾੜਾਂਗੇ ਆਪਾਂ ਦੁੱਧ ਨੂੰ ਦਹੀਂ। ਤੇ ਇੱਧਰ ਜੀ ਆਪਾਂ ਦੁੱਧ ਉਬਾਲ ਲਿਆ ਤੇ ਗੈਸ ਆਪਾਂ ਨੇ ਬੰਦ ਕਰਤਾ। ਤੇ ਹੁਣ ਆਪਾਂ ਦੁੱਧ ਨੂੰ ਥੋੜਾ ਜਿਹਾ ਠੰਡਾ ਕਰਾਂਗੇ, ਜ਼ਿਆਦਾ ਠੰਡਾ ਨਹੀਂ ਕਰਨਾ।
ਤੇ ਇੱਥੇ ਦੁੱਧ ਆਪਾਂ ਨੇ ਠੰਡਾ ਕਰ ਲਿਆ ਜੀ। ਦੁੱਧ ਆਪਾਂ ਇੰਨਾ ਕੁ ਠੰਡਾ ਕਰਨਾ ਕਿ ਆਪਣੀ ਉਂਗਲ ਡੁੱਬਦੀ ਹੋਵੇ ਆਰਾਮਦਾਰੀ ਨਾਲ, ਤੇ ਜ਼ਿਆਦਾ ਗਰਮ ਨਾ ਹੋਵੇ ਤੇ ਜ਼ਿਆਦਾ ਠੰਡਾ ਵੀ ਨਾ ਹੋਵੇ। ਇਸ ਤਰੀਕੇ ਦਾ ਦੁੱਧ ਚਾਹੀਦਾ ਆਪਾਂ ਨੂੰ ਦਹੀਂ ਜਮਾਉਣ ਲਈ। ਤੇ ਹੁਣ ਜਿਹੜਾ ਆਪਾਂ ਥੋੜਾ ਜਿਹਾ ਜਾਗ ਇਹ ਰੱਖਿਆ ਹੋਇਆ ਬਾਕੀ ਬਚਦਾ ਇਹਦੇ ਵਿੱਚ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਗਰਮ ਦੁੱਧ ਇਹ। ਤੇ ਬਾਕੀ ਦੁੱਧ ਆਪਾਂ ਪਾ ਦਾਂਗੇ ਇਹਦੇ ਵਿੱਚ, ਮਟਕੇ ਦੇ ਵਿੱਚ, ਮਿੱਟੀ ਦੇ ਬਰਤਨ ਦੇ ਵਿੱਚ, ਇਸ ਤਰੀਕੇ ਨਾਲ। ਤੇ ਹੁਣ ਜਿਹੜਾ ਇਹ ਦੁੱਧ ਹੈਗਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿਹੜਾ ਇਹਦੇ ਵਿੱਚ ਖੱਟਾ ਦਹੀਂ ਹੈਗਾ ਤੇ ਉਹ ਚੰਗੀ ਤਰ੍ਹਾਂ ਮਿਕਸ ਹੋ ਜੇ ਜਾਗ ਵਾਸਤੇ, ਸਾਰੇ ਦੁੱਧ ਦੇ ਵਿੱਚ ਰਲ ਜੂਗਾ ਇਹ। ਇਸ ਤਰੀਕੇ ਨਾਲ ਘੋਲ ਲਾਂਗੇ ਆਪਾਂ। ਤੇ ਹੁਣ ਇਹ ਸਾਰਾ ਦੁੱਧ ਆਪਾਂ ਪਾ ਦਾਂਗੇ ਇਹਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਇਹ ਜਿਹੜਾ ਸਾਰਾ ਦਹੀਂ ਰਲਾਇਆ ਸੀ ਦੁੱਧ ਦੇ ਵਿੱਚ, ਉਹ ਵੀ ਮਿਕਸ ਕਰਤਾ। ਤੇ ਇੱਥੇ ਆਪਾਂ ਨੂੰ ਚਾਹੀਦੀ ਇੱਕ ਲਾਲ ਮਿਰਚ, ਸੁੱਕੀ ਹੋਈ ਮਿਰਚ, ਜਿਹਤੇ ਇਹ ਬੁੰਡਾ ਹੋਵੇ ਡੰਡੀ ਵਾਲੀ। ਇਹ ਤੇ ਥੋੜੀ ਡੰਡੀ ਹੈਗੀ, ਜੇਕਰ ਜ਼ਿਆਦਾ ਲੰਬੀ ਡੰਡੀ ਹੈ ਪੂਰੀ ਤਾਂ ਉਹ ਲੈ ਲਿਓ ਤੁਸੀਂ ਮਿਰਚ, ਪਰ ਹੋਵੇ ਡੰਡੀ ਵਾਲੀ ਮਿਰਚ। ਤੇ ਇਸ ਤਰੀਕੇ ਨਾਲ ਆਪਾਂ ਉੱਪਰ ਰੱਖ ਦਾਂਗੇ ਇਹਨੂੰ, ਮਿਰਚ ਨੂੰ। ਤੇ ਚਲੋ ਜੀ, ਤੇ ਇੱਥੇ ਆਪਾਂ ਲੈ ਲਿਆ ਇੱਕ ਕੁੱਕਰ ਤੇ ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾਵਾਂਗੇ। ਤੇ 1 ਤੋਂ 1.5 ਗਲਾਸ ਆਪਾਂ ਪਾਣੀ ਦਾ ਪਾ ਲਿਆ ਜੀ ਇਹਦੇ ਵਿੱਚ। ਤੇ ਹੁਣ ਪਾਣੀ ਨੂੰ ਆਪਾਂ ਥੋੜਾ ਜਿਹਾ ਗਰਮ ਹੋਣ ਦੇਵਾਂਗੇ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਲਓ ਜੀ, ਹੁਣ ਆਪਣਾ ਪਾਣੀ ਹੋ ਗਿਆ ਗਰਮ। ਇੱਥੇ ਆਪਾਂ ਨੂੰ ਚਾਹੀਦਾ ਜੀ ਇਦਾਂ ਦਾ ਫੋਇਲ ਪੇਪਰ, ਸਿਲਵਰ ਰੋਲ, ਤੇ ਇਹਨੂੰ ਆਪਾਂ ਨਾ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਕਵਰ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਕਵਰ ਕਰ ਦੇਣਾ ਗਾ, ਚੰਗੀ ਤਰ੍ਹਾਂ ਬੰਦ ਕਰ ਦੇਣਾ। ਤੇ ਲਓ ਜੀ, ਇੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰਤਾ ਹੁਣ। ਤੇ ਹੁਣ ਆਪਣਾ ਇੱਧਰ ਪਾਣੀ ਵੀ ਗਰਮ ਹੋ ਗਿਆ ਤੇ ਆਪਾਂ ਇਹਨੂੰ ਹੱਥ ਬਚਾ ਕੇ ਤੇ ਪਾਣੀ ਦੇ ਵਿੱਚ ਰੱਖ ਦਾਂਗੇ। ਉੱਤੋਂ ਇਹਨੂੰ ਕੁੱਕਰ ਨੂੰ ਬੰਦ ਕਰ ਦਾਂਗੇ ਤੇ ਲੀਡ ਇਹਦੀ ਆਪਾਂ ਇਹ ਵਿਸਲ ਲਾਹ ਦੇਣੀ ਹੈ ਜੀ ਪਹਿਲਾਂ ਹੀ। ਤੇ ਆਪਾਂ 15 ਮਿੰਟ ਜੀ ਬਿਲਕੁਲ ਘੱਟ ਫਲੇਮ ਤੇ, ਤੇ ਆਪਾਂ ਇਹਨੂੰ ਦਹੀਂ ਨੂੰ ਬਣਾਵਾਂਗੇ 15 ਮਿੰਟ ਦੇ ਵਿੱਚ। ਤੇ ਲਓ ਜੀ, ਹੁਣ 15 ਮਿੰਟ ਹੋ ਗਏ ਆਪਣੇ ਤੇ ਆਪਾਂ ਗੈਸ ਬੰਦ ਕਰ ਦਿੰਨੇ ਆ। ਤੇ ਲਓ ਜੀ, ਹੁਣ ਆਪਾਂ ਕੁੱਕਰ ਖੋਲ ਕੇ ਤੁਹਾਨੂੰ ਦਿਖਾਉਣੇ ਆਂਗੇ। ਤੇ ਆਪਣਾ ਇਹ ਬਹੁਤ ਜ਼ਿਆਦਾ ਗਰਮ ਹੈ ਦਹੀਂ ਵਾਲਾ ਬਰਤਨ, ਤੇ ਇਹਨੂੰ ਆਪਾਂ ਕਿਸੇ ਕੱਪੜੇ ਦੇ ਨਾਲ ਕੱਢ ਲਾਂਗੇ ਇਸ ਤਰੀਕੇ ਨਾਲ।
ਤੇ 2 ਤੋਂ 3 ਮਿੰਟ ਆਪਾਂ ਹਜੇ ਇਸੇ ਤਰੀਕੇ ਨਾਲ ਹੀ ਰੱਖਾਂਗੇ ਇਹਨੂੰ, ਹਜੇ ਖੋਲਦੇ ਨਹੀਂ ਹੈਗੇ ਆਪਾਂ ਜੀ। ਹੁਣ ਆਪਾਂ ਦਹੀਂ ਚੈੱਕ ਕਰਕੇ ਵੇਖਦੇ ਆਂ 2 ਤੋਂ 3 ਮਿੰਟ ਬਾਅਦ, ਤੇ ਹਜੇ ਵੀ ਇਹ ਗਰਮ ਪਿਆ ਏ। ਤੇ ਚਮਚ ਨਾਲ ਆਪਾਂ ਚੈੱਕ ਕਰਕੇ ਵੇਖਾਂਗੇ। ਮਿਰਚ ਨੂੰ ਪਹਿਲਾਂ ਆਪਾਂ ਸਾਈਡ ਤੇ ਕੱਢ ਦਾਂਗੇ। ਤੇ ਦੇਖੋ ਜੀ, ਇਸ ਤਰੀਕੇ ਦਾ ਦਹੀਂ ਬਣਿਆ ਇਹ। ਵੈਸੇ ਤਾਂ ਕਾਫੀ ਹੱਦ ਤੱਕ ਤਾਂ ਦਹੀਂ ਬਣ ਗਿਆ ਇਹ। ਦੇਖੋ ਜੀ, ਦਹੀਂ ਬਣ ਕੇ ਆਪਣਾ ਤਿਆਰ ਹੈਗਾ। ਤੇ ਚਲੋ ਜੀ, ਇਸ ਤਰੀਕੇ ਨਾਲ ਤੁਸੀਂ ਵੀ ਦਹੀਂ ਬਣਾ ਲੈਣਾ ਜੀ ਸਿਰਫ 15 ਮਿੰਟ ਦੇ ਵਿੱਚ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।